ਦਿੱਲੀ ਵਿੱਚ ਸਿੱਖ ਕਤਲੇਆਮ ਨੂੰ ਬੀਤ ਹੋਏ ਚੌਂਤੀ ਸਾਲ ਹੋ ਗਏ ਹਨ, ਪਰ ਅੱਜ ਚੌਂਤੀ ਸਾਲਾਂ ਦੇ ਬਾਅਦ ਪਹਿਲਾ ਸਿਆਸਤਦਾਨ ਅਦਾਲਤ ਵੱਲੋਂ ਅਪਰਾਧੀ ਕਰਾਰ ਹੋਇਆ ਹੈ। ਸੱਜਣ ਕੁਮਾਰ ਨੂੰ ਉਮਰ ਕੈਦ ਹੋਈ ਹੈ। ਚੌਂਤੀ ਸਾਲ ਵਿੱਚ ਪੀੜਤਾਂ ਦਾ ਕੀ ਹਾਲ ਰਿਹਾ ਹੈ? ਚੌਂਤੀ ਸਾਲਾਂ ਨੇ ਪੰਜਾਬ ਉੱਤੇ ਕੀ ਹਾਲ ਕੀਤਾ ਹੈ? ਕੀ ਸੱਜਣ ਕੁਮਾਰ ਦੇ ਇਸ ਅਪਰਾਧੀ ਕਰਾਰ ਕਰਨ ਤੋਂ ਬਾਅਦ ਅਸੀਂ ਮੰਨ ਸਕਦੇ ਹਾਂ ਸਿੱਖਾਂ ਨੂੰ ਨਿਆਂ ਮਿਲ ਗਿਆ ਹੈ? ਇਸ ਬਾਰੇ ਗੱਲ ਕਰਨ ਲਈ ਮੇਰੇ ਨਾਲ ਅੱਜ ਸਪੋਕਸਮੈਨ ਅਖਬਾਰ ਦੇ ਬਾਨੀ ਤੇ ਸਰਪ੍ਰਸਤ ਦਾ ਜੋਗਿੰਦਰ ਸਿੰਘ ਮੇਰੇ ਨਾਲ ਹੈ। ਤੁਸੀਂ ਕੀ ਮੰਨਦੇ ਹੋ ਕਿ ਜੋ ਅੱਜ ਇਹ ਫੈਸਲਾ ਆਇਆ ਹੈ, ਇਸ ਨਾਲ ਅਸੀਂ ਕੀ ਮੰਨੀਏ? ਖੁਸ਼ੀ ਮਨਾਈਏ ਕਿ ਸਾਨੂੰ ਨਿਆਂ ਮਿਲ ਗਿਆ ਹੈ?
ਖੁਸ਼ੀ ਇਸ ਗੱਲ ਦੀ ਹੈ ਕਿ ਅੱਜ ਪਹਿਲੀ ਵਾਰੀ ਇਹ ਸਾਬਤ ਹੋ ਗਿਆ ਕਿ ਕਾਨੂੰਨ ਨੇ ਮੰਨ ਲਿਆ ਕਿ ਜੋ ਕੁਝ ਹੋਇਆ, ਅਸੀਂ ਦਾਅਵਾ ਕਰਦੇ ਸੀ ਕਿ ਹੋਇਆ ਹੈ, ਉਹਨੂੰ ਕਾਨੂੰਨ ਨੇ ਮੰਨ ਲਿਆ। ਇਸ ਤੋਂ ਪਹਿਲੇ ਕਾਨੂੰਨ ਨਹੀਂ ਸੀ ਮੰਨਦਾ, ਸਾਡੇ ਕੋਲ ਕਾਨੂੰਨ ਦੀ ਕੋਈ ਫੈਸਲਾ ਨਹੀਂ ਸੀ। ਮਿਸਾਲ ਦੇ ਤੌਰ ਤੇ ਹੁਣੇ ਹੁਣੇ ਰਾਫੇਲ ਦੇ ਮਸਲੇ ਉੱਤੇ ਸੁਪਰੀਮ ਕੋਰਟ ਨੇ ਕਿਹਾ ਕਿ ਕੋਈ ਬੇਨਿਯਮੀ ਹੋਈ ਨਹੀਂ, ਤਾਂ ਬੀਜੇਪੀ ਨੇ ਕਹਿ ਦਿੱਤਾ ਕਿ ਜੇ ਬੇਨਿਯਮੀ ਹੋਈ ਨਹੀਂ ਤੇ ਫਿਰ ਅਸੀਂ ਇਨਕੁਆਇਰੀ ਕਾਹਦੀ ਕਰਾਈਏ, ਜਾਂਚ ਕਾਹਦੀ ਕਰਾਈਏ। ਹੁਣ ਇਸ ਬਾਰੇ ਵੀ ਸਾਡੇ ਨਾਲ ਇਹੀ ਮਸਲਾ ਸੀ ਕਿ ਕਿਸੇ ਨੇ ਕਿਹਾ ਹੀ ਨਹੀਂ ਕਿ ਬੇਨਿਯਮੀ ਕੋਈ ਗਲਤ ਗੱਲ ਹੋਈ ਹੈ, ਕਿਸੇ ਪੋਲੀਟੀਕਲ ਬੰਦੇ ਨੇ ਕੁਝ ਕੀਤਾ ਹੈ, ਤੇ ਇਸ ਕਰਕੇ ਉਹ ਇਨਕੁਆਇਰੀ ਕੀ ਕਰਾਈ ਜਾਵੇ। ਅੰਦਰੋਂ ਇਹ ਗੱਲ ਕਹਿੰਦੇ ਸੀ, ਭਾਵੇਂ ਬਾਹਰੋਂ ਉੱਪਰੋਂ ਉਹ ਗੱਲਾਂ ਕਰਦੇ ਸੀ, ਪਰ ਅੰਦਰੋਂ ਉਹਨਾਂ ਦਾ ਵੀ ਸਟੈਂਡ ਇਹੀ ਸੀ ਕਿ ਜਦ ਕੋਈ ਕਿਸੇ ਪੋਲੀਟੀਸ਼ੀਅਨ ਦੀ ਇਨਵੋਲਵਮੈਂਟ ਸਾਬਤ ਹੀ ਨਹੀਂ ਹੋਈ ਤੇ ਸਾਨੂੰ ਕੀ, ਕਿਹਨੂੰ ਅਸੀਂ ਫਾਂਸੀ ਤੇ ਟੰਗੀਏ, ਕਿਹਨੂੰ ਕੁਝ ਕਰੀਏ। ਉਹ ਬਚਾਉਂਦੇ ਸੀ ਇਹ ਗੱਲ ਕਹਿ ਕੇ। ਹੁਣ ਕਾਨੂੰਨ ਨੇ ਮੰਨ ਲਿਆ ਕਿ ਨਾ ਸਿਰਫ ਸੱਜਣ ਕੁਮਾਰ ਨੇ ਇਹ ਪਾਪ ਕੀਤਾ, ਬਲਕਿ ਉਸ ਵੇਲੇ ਦੀ ਵਕਤ ਦੀ ਜਾਂ ਜਿਹੜੇ ਇਸ ਬੀਤੇ ਸਮੇਂ ਦੇ ਚੌਂਤੀ ਸਾਲ ਦੇ ਪੀਰੀਅਡ ਵਿੱਚ ਜਿਹੜੀ ਲਾਅ ਐਨਫੋਰਸਿੰਗ ਏਜੰਸੀ ਸੀ, ਲਾਅ ਐਨਫੋਰਸਿੰਗ ਏਜੰਸੀਜ਼, ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ, ਤੇ ਉਸ ਵਕਤ ਉਹਨਾਂ ਦੇ ਉਹ ਹਾਕਮ ਜਿਹੜੇ ਸੀ, ਉਹਨਾਂ ਦੀ ਮਿਲੀ ਭੁਗਤ ਨਾਲ ਇਹ ਆਪਣੇ ਆਪ ਨੂੰ ਬਚਾਉਂਦਾ ਰਿਹਾ। ਇਹ ਗੱਲ ਅਦਾਲਤ ਨੇ ਖੁੱਲ੍ਹ ਕੇ ਮੰਨ ਲਈ ਹੈ। ਇਹਦਾ ਮਤਲਬ ਕਿ ਸਭ ਕੁਝ ਹੋਇਆ ਔਰ ਉਹਨਾਂ ਦੀ ਇਨਵੋਲਵਮੈਂਟ ਨਾਲ ਹੋਇਆ, ਹਾਕਮਾਂ ਦੀ ਔਰ ਲਾਅ ਐਨਫੋਰਸਿੰਗ। ਤਾਂ ਹੁਣ ਸਾਡਾ ਕੇਸ ਜ਼ਿਆਦਾ ਮਜ਼ਬੂਤ ਹੋ ਗਿਆ। ਇਸ ਗੱਲ ਦੀ ਖੁਸ਼ੀ ਹੈ, ਇਸ ਗੱਲ ਦੀ ਖੁਸ਼ੀ ਨਹੀਂ ਕਿ ਇੱਕ ਬੰਦੇ ਨੂੰ ਫਾਂਸੀ ਹੋ ਰਹੀ ਹੈ, ਬਲਕਿ ਇਸ ਗੱਲ ਦੀ ਹੋ ਰਹੀ ਹੈ, ਉਮਰ ਕੈਦ ਹੋ ਰਹੀ ਹੈ, ਬਲਕਿ ਇਸ ਗੱਲ ਦੀ ਹੋ ਰਹੀ ਹੈ ਕਿ ਇਹ ਇਹ ਸਾਡਾ ਮੰਨ ਲਿਆ ਗਿਆ ਕਾਨੂੰਨ ਵੱਲੋਂ ਕਿ ਸਭ ਕੁਝ ਹੋਇਆ ਹੈ, ਪੋਲੀਟੀਕਲ ਇਨਵੋਲਵਮੈਂਟ ਵੀ ਸੀ ਔਰ ਲਾਅ ਐਨਫੋਰਸਮੈਂਟ ਏਜੰਸੀਜ਼ ਜਿਹੜੀਆਂ ਸੀ ਉਹ ਵੀ ਉਹਦੇ ਨਾਲ ਮਿਲੀਆਂ ਹੋਈਆਂ ਸੀ, ਇਸ ਕਰਕੇ ਉਹ ਆਪਣੇ ਨੂੰ ਬਚਾਉਂਦਾ ਰਿਹਾ ਸੀ।
ਫਾਂਸੀ ਨਹੀਂ, ਉਮਰ ਕੈਦ ਹੋ ਰਹੀ ਹੈ।
ਹੁਣ ਫਰਜ਼ ਬਣਦਾ ਹੈ, ਖੁਸ਼ੀ ਇਸ ਗੱਲ ਦੀ ਹੈ, ਇਸ ਫੈਸਲੇ ਤੋਂ ਬਾਅਦ ਹੁਣ ਫਰਜ਼ ਬਣਦਾ ਹਕੂਮਤ ਦਾ ਕਿ ਜੇ ਹੋਇਆ ਸੀ, ਜਿਵੇਂ ਜਰਮਨੀ ਵਿੱਚ ਹੋਇਆ ਸੀ, ਤਾਂ ਫਿਰ ਇਹਨਾਂ ਨੂੰ ਇੰਟਰਨੈਸ਼ਨਲ ਫੋਰਮ ਵਰਗਾ ਇੱਕ ਫੋਰਮ ਬਣਾ ਕੇ ਉਹਦੀ ਸਾਰੀ ਜਾਂਚ ਕਰਨੀ ਚਾਹੀਦੀ ਹੈ ਕਿ ਪੋਲੀਟੀਕਲ ਇਨਵੋਲਵਮੈਂਟ ਵੀ ਹੋਈ ਹੈ ਔਰ ਹਾਕਮਾਂ ਦੀ ਮਰਜ਼ੀ ਨਾਲ ਉਹਨਾਂ ਉਹ ਬਚਾਂ ਬਚਦਾ ਵੀ ਆ ਰਿਹਾ ਹੈ।
ਜਿਹੜੇ ਜਸਟਿਸ ਮੁਰਲੀਧਰ, ਜਸਟਿਸ ਗੋਇਲ ਨੇ ਆਪਣੇ ਜੋ ਜੱਜਮੈਂਟ ਦਿੱਤੀ, ਉਹਦੇ ਵਿੱਚ ਇਹ ਵੀ ਆਖਿਆ ਕਿ ਜੋ ਭਾਰਤੀ ਕਾਨੂੰਨ ਹੈ, ਉਸ ਦੀ ਕਮਜ਼ੋਰੀ ਹੈ ਕਿ ਉਹਦੇ ਵਿੱਚ ਕਿਸੇ ਨਸਲਕੁਸ਼ੀ ਜਾਂ ਮਾਨਵਤਾ ਵਿਰੁੱਧ ਜੋ ਅਪਰਾਧ ਹੈ, ਉਹਦੀ ਜਗ੍ਹਾ ਨਹੀਂ ਹੈ। ਸੋ ਇਹ ਹੁਣ ਦਰਵਾਜ਼ਾ ਕਿਸ ਤਰ੍ਹਾਂ ਕਾਨੂੰਨ ਵੱਲੋਂ ਖੁੱਲ੍ਹੇਗਾ?
ਉਹਦਾ ਇਲਾਜ ਉਦੋਂ ਉਦੋਂ ਵੀ ਇਹੀ ਸੀ, ਜਦੋਂ ਜਰਮਨੀ ਵਿੱਚ ਹਿਟਲਰ ਨੇ ਕੀਤੇ ਸੀ, ਉਦੋਂ ਵੀ ਹਾਲਤ ਇਹੀ ਸੀ। ਉਸਦਾ ਇਲਾਜ ਇਹੀ ਹੁੰਦਾ ਕਿ ਫਿਰ ਤੁਸੀਂ ਇੰਟਰਨੈਸ਼ਨਲ ਟਾਈਪ ਦਾ ਇੱਕ ਬਣਾਓ ਟ੍ਰਿਬਿਊਨਲ, ਜਿਵੇਂ ਉਹਨਾਂ ਨੇ ਬਣਾਇਆ ਸੀਗਾ, ਤਾਂ ਉਸ ਤਰ੍ਹਾਂ ਉਹਦੇ ਕੋਲੋਂ ਇਲਾਜ, ਉਹਦੇ ਕੋਲੋਂ ਇਹਦਾ ਹੱਲ ਕੱਢੋ, ਕਿਉਂਕਿ ਇਹ ਕੋਈ ਮਸਲਾ ਕਾਨੂੰਨ ਦਾ ਨਹੀਂ ਹੈ, ਇਹ ਮਸਲਾ ਨਸਲ ਕੁਸ਼ੀ ਦਾ, ਇੱਕ ਨਸਲ ਖਤਮ ਕਰਨ ਦਾ ਹੈ।
ਜੀ।
ਤੇ ਇਸ ਕਰਕੇ ਇਹਦਾ ਆਮ ਕਾਨੂੰਨ ਨਾਲ ਨਹੀਂ ਇਹਦਾ ਸਜਿਆ ਜਾ ਸਕਦਾ। ਇਹਦੇ ਵਾਸਤੇ ਨਿਊਰਮਬਰਗ ਟਰਾਇਲ ਜੇ ਹੋਈ ਸੀ, ਨਿਊਰਮਬਰਗ ਟਰਾਇਲ ਜਰਮਨੀ ਦੇ ਲਾਅ ਨਾਲ ਨਹੀਂ ਸੀ ਹੋਈ, ਇੰਟਰਨੈਸ਼ਨਲ ਲਾਅ ਨਾਲ ਹੋਈ ਸੀ। ਤੇ ਇਹ ਵੀ ਇੰਟਰਨੈਸ਼ਨਲ ਲਾਅ ਨਾਲ ਹੀ ਹੋਣੀ ਚਾਹੀ ਪਏਗੀ। ਜੇ ਕਰਾਂਗੇ ਤਾਂ ਇਨਸਾਫ ਮਿਲੇਗਾ, ਨਹੀਂ ਤੇ ਲੋਕਲ ਕਾਨੂੰਨ ਨਾਲ ਇੱਕ ਬੰਦਾ ਫਾਂਸੀ, ਇੱਕ ਬੰਦਾ ਉਮਰ ਕੈਦ, ਇੱਕ ਬੰਦਾ ਪੰਜ ਸਾਲ ਕੈਦ, ਇਹੀ ਚੱਲਦਾ ਰਹੇਗਾ, ਲੇਕਿਨ ਉਹ ਪੂਰਾ ਨਿਆਂ ਨਹੀਂ ਹੋ ਸਕੇਗਾ ਜੋ ਜਰਮਨੀ ਵਾਲਿਆਂ ਨੇ ਕੀਤਾ ਔਰ ਅੱਜ ਤੱਕ ਕਰੀ ਜਾ ਰਹੇ ਨੇ। ਅੱਜ ਤੱਕ ਵੀ ਹੁਣੇ ਪਿਛਲੇ ਸਾਲ ਵੀ ਫੜਿਆ ਗਿਆ ਇੱਕ ਬੰਦਾ, ਛੁਪਿਆ ਹੋਇਆ ਸੀ, ਤੇ ਉਹ ਨਿਊਰਮਬਰਗ ਟਰਾਇਲ ਦੇ ਬੇਸਿਸ ਤੇ ਫੜਿਆ ਗਿਆ। ਤੇ ਨਿਊਰਮਬਰਗ ਟਰਾਇਲ ਵਰਗੀ ਟਰਾਇਲ ਹੀ ਇਸ ਦਾ ਇੱਕੋ ਹੀ ਹੱਲ ਹੈ। ਲੇਕਿਨ ਫਿਰ ਵੀ ਥੋੜ੍ਹੀ ਬਹੁਤ ਖੁਸ਼ੀ ਹੁੰਦੀ ਹੈ ਕਿ ਚਲੋ ਇੱਕ ਬੰਦਾ ਇੱਕ ਇੱਕ ਸਿਆਸਤਦਾਨ ਤੇ ਫੜਿਆ ਗਿਆ। ਦੂਜੀ ਗੱਲ ਹੈ ਕਿ ਸਾਬਤ ਤੇ ਹੋ ਗਿਆ, ਕੋਰਟ ਨੇ ਮੰਨ ਤੇ ਲਿਆ ਕਿ ਕਿਹੜੇ ਕਾਰਨਾਂ ਕਰਕੇ ਇਹ ਲੋਕ ਬਚਦੇ ਆ ਰਹੇ ਨੇ।
ਹਾਂ, ਉਹਨਾਂ ਨੇ ਇਹ ਜ਼ਰੂਰ ਮੰਨਿਆ। ਜੋ ਅਸੀਂ ਇਹ ਇਸ ਦਾ ਅਸੀਂ ਅਸਰ ਦੇਖਦੇ ਹਾਂ, ਆਉਣ ਵਾਲੀ ਸਿਆਸਤ 'ਤੇ ਇਹਦਾ ਅਸਰ ਕੀ ਹੋਏਗਾ?
ਕੁਛ ਨਹੀਂ ਹੋਣਾ, ਕਿਉਂਕਿ ਤੁਹਾਡੀ ਸਿੱਖ ਕੌਮ ਦੀ ਜਿਹੜੀ ਗਿਣਤੀ ਹੈ ਉਹ ਆਟੇ ਵਿੱਚ ਲੂਣ ਬਰਾਬਰ ਹੈ। ਤੇ ਉਸ ਤੋਂ ਬਾਅਦ ਵੀ ਤੁਹਾਡੀ ਲੀਡਰਸ਼ਿਪ ਨਾ ਹੋਇਆ ਵਰਗੀ ਹੈ, ਕਿਉਂਕਿ ਜੇ ਤੁਸੀਂ ਉਹਨਾਂ ਨੇ ਕੁਝ ਜ਼ਿਆਦਤੀ ਕੀਤੀ ਤਾਂ ਸਿੱਖ ਲੀਡਰਸ਼ਿਪ ਨੇ ਵੀ ਘੱਟ ਜ਼ਿਆਦਤੀ ਨਹੀਂ ਕੀਤੀ ਇਸ ਮਸਲੇ ਨੂੰ। ਸਿੱਖ ਲੀਡਰਸ਼ਿਪ ਵੀ ਓਨੀ ਹੀ ਅਣਗਹਿਲ ਸੀ, ਓਨੀ ਹੀ ਦੋਸ਼ੀ ਸੀ ਜਿੰਨੀ ਕਿ ਉਹ ਹੋਈ ਹੈ। ਕਿਉਂਕਿ ਇੱਥੇ ਜਦੋਂ ਚੁਰਾਸੀ ਦੇ ਦੰਗਿਆਂ ਬਾਰੇ ਕਿਹਾ ਗਿਆ, ਚੁਰਾਸੀ ਦੇ ਅੰਮ੍ਰਿਤਸਰ ਵਾਲੇ ਜੋ ਸਾਕਾ ਹੋਇਆ ਸੀ ਉੱਥੇ ਬਾਰੇ ਕਿਹਾ ਗਿਆ ਕਿ ਅਸੀਂ ਇਹਦੀ ਪੜਤਾਲ ਕਰਾਵਾਂਗੇ, ਜਦੋਂ ਰਾਜ ਆ ਗਿਆ ਤੇ ਪੱਤਰਕਾਰਾਂ ਨੇ ਪੁੱਛਿਆ ਜੀ ਹੁਣ ਫਿਰ ਕਦੋਂ ਪੜਤਾਲ, ਤਾਂ ਕਹਿੰਦੇ ਬਾਦਲ ਸਾਹਿਬ ਕਹਿੰਦੇ ਛੱਡੋ ਛੱਡੋ ਹੁਣ ਪੁਰਾਣੀਆਂ ਗੱਲਾਂ ਵਿੱਚ ਫਸੇ ਰਹਿਣਾ, ਤੇ ਜੇ ਦਿੱਲੀ ਦੀ ਗੱਲ ਹੁੰਦੀ ਤੇ ਹੁਣ ਉਹ ਰਾਜ ਕਰੀਏ ਕਿ ਹੁਣ ਅਸੀਂ ਉੱਥੇ ਝਗੜਾ ਪਾਈ ਬੈਠੀਏ। ਸੋ ਦਿੱਲੀ 'ਚ ਹੀ ਰਾਜ ਕੀਤਾ ਇਹਨਾਂ ਨੇ, ਦਿੱਲੀ 'ਚ ਹੀ ਮੇਰੇ ਭਾਈਵਾਲ ਅੱਜ ਤੱਕ ਵੀ ਹੈ ਨੇ, ਕੋਈ ਕੁਛ ਨਹੀਂ ਹੋਇਆ।
ਪਰ ਅੱਜ ਤੇ ਫਟਾਫਟ ਪ੍ਰੈਸ ਕਾਨਫਰੰਸਾਂ ਹੋ ਰਹੀਆਂ ਹੈ ਆਪਣੀਆਂ।
ਇਹ ਜਿਹੜੀ ਕਲਗੀ ਲਾਉਣ ਦੀ ਆਦਤ ਹੈ ਨਾ, ਇਹ ਪੋਲੀਟੀਸ਼ੀਅਨਾਂ ਦੀ ਹੁੰਦੀ ਹੈ ਕਿ ਜਿਨ੍ਹਾਂ ਨੇ ਕੁਛ ਨਹੀਂ ਕੰਮ ਕੀਤਾ ਸਭ ਤੋਂ ਪਹਿਲੇ ਅੱਗੇ ਹੋ ਕੇ ਕਹਿੰਦੇ ਦੇਖੋ ਅਸੀਂ ਕਰ ਲਿਆ। ਜੇ ਕੀਤਾ ਹੁੰਦਾ ਤੁਸੀਂ ਚੌਂਤੀ ਸਾਲ ਪਹਿਲੇ ਜਾਂ ਅੱਜ ਤੋਂ ਪੰਜ ਦਸ ਸਾਲ ਵੀਹ ਸਾਲ ਪਹਿਲੇ ਨਹੀਂ ਕਰ ਸਕਦੇ ਸੀਗੇ। ਇਹ ਤਾਂ ਉਹਨਾਂ ਵਿਚਾਰਿਆਂ ਦੀ ਮਿਹਨਤ ਸਮਝੋ ਕਾਮਯਾਬ ਹੋਈ ਹੈ ਜਿਨ੍ਹਾਂ ਨੇ ਜਿਨ੍ਹਾਂ ਨੇ ਆਪਣੇ ਬੱਚੇ ਮਰਦੇ ਦੇਖੇ ਆਪਣੇ ਸਾਹਮਣੇ, ਜਿਨ੍ਹਾਂ ਨੇ ਆਪਣੇ ਪਤੀ ਮਰਦੇ ਦੇਖੇ, ਉਹਨਾਂ ਔਰਤਾਂ ਦੀ ਉਹ ਲੱਗੀਆਂ ਰਹੀਆਂ ਲੱਗੀਆਂ ਰਹੀਆਂ ਔਰ ਉਹਨਾਂ ਨੇ ਉਹ ਪੈਸਾ ਲੈਣ ਤੋਂ ਇਨਕਾਰ ਕਰਤਾ ਜਿਹੜਾ ਦਿੱਤਾ ਜਾਂਦਾ ਸੀ ਕਿ ਤੁਸੀਂ ਹੁਣ ਚੁੱਪ ਹੋ ਜਾਓ, ਚਲੋ ਛੱਡ ਦਿਓ ਗੱਲ, ਭੁੱਲ ਜਾਓ।
ਅਦਾਲਤ ਨੇ ਉਹਨਾਂ ਦੀ
ਤਾਂ ਉੱਥੇ ਦਿੱਲੀ ਵਾਲੇ ਵੀ ਇਹੀ ਕਹਿੰਦੇ ਸੀ ਕਿ ਤੁਸੀਂ ਹੁਣ ਚੁਰਾਸੀ ਦੀ ਗੱਲ ਭੁੱਲ ਜਾਓ, ਹੋ ਗਈ ਗੱਲ, ਖਤਮ ਹੋ ਗਈ ਹੁਣ। ਤਾਂ ਉਹਨਾਂ ਨੇ ਨਾ ਉਹਨਾਂ ਦੀ ਜਿੱਤ ਹੋਈ ਹੈ ਨਾ ਇਹਨਾਂ ਦੀ ਜਿੱਤ ਹੋਈ ਹੈ, ਜਿੱਤ ਤਾਂ ਹੋਈ ਹੈ ਸਿਰਫ ਆਮ ਗਰੀਬ ਆਦਮੀ ਦੀ, ਜਿਹੜਾ ਨਿਸ਼ਕਾਮ ਹੋ ਕੇ ਲੜਦਾ ਰਿਹਾ ਤੇ ਜਿਸ ਨੇ ਪੈਸੇ ਦੀ ਜਾਂ ਹੋਰ ਕੋਈ ਹੱਲ ਕੋਈ ਰਿਸ਼ਵਤ ਠੁਕਰਾ ਕੇ ਇਹ ਲੜਾਈ ਜਾਰੀ ਰੱਖੀ ਹੈ। ਸੋ ਉਹਨਾਂ ਨੂੰ ਵਧਾਈ ਹੋ ਸਕਦੀ ਹੈ, ਬਾਕੀ ਸਾਰੇ ਝੂਠੇ ਨੇ ਜਿਹੜੇ ਅਸਲੇ ਮੰਗ ਕਰ ਰਹੇ ਨੇ ਕਿ ਸਾਡੇ ਸਿਰ ਤੇ ਕਲਗੀ ਲਾ ਦਿਓ, ਅਸੀਂ ਜਿੱਤੇ ਹਾਂ।
ਆਈ ਨੋ ਅੱਜ ਐਸ ਜੀ ਪੀ ਸੀ ਜਿਹੜੇ ਮੁਖੀ ਉਹਨਾਂ ਨੇ ਵੀ ਕੀਤੀ, ਬਟ ਮੈਂ ਜਦ ਇੱਕ ਪੀੜਤ ਦੀ ਨਾਲ ਮੁਲਾਕਾਤ ਕੀਤੀ ਸੀ ਹੁਣੇ ਮਹੀਨਾ ਕੁ ਹੋਇਆ, ਤਾਂ ਉਹਨਾਂ ਨੇ ਮੈਨੂੰ ਇਹ ਦੱਸਿਆ ਕਿ ਉਹਨਾਂ ਨੇ ਐਸ ਜੀ ਪੀ ਸੀ ਨੂੰ ਮਦਦ ਲਈ ਇੱਕ ਚਿੱਠੀ ਲਿਖੀ, ਤਾਂ ਉਹਨਾਂ ਮਤਲਬ ਪੰਜ ਸੌ ਰੁਪਏ ਤੱਕ ਨਹੀਂ ਭੇਜਿਆ। ਉਹ ਚਿੱਠੀਆਂ, ਇੱਕ ਚਿੱਠੀ ਨਹੀਂ, ਉਹਨਾਂ ਨੇ ਕਹਿੰਦੇ ਬੜੀਆਂ ਚਿੱਠੀਆਂ ਲਿਖੀਆਂ ਕਿਉਂਕਿ ਉਹਨਾਂ ਦੀ ਹਾਲਤ ਬੜੀ ਮਾੜੀ ਹੈਗੀ ਇਸ ਟਾਈਮ 'ਤੇ। ਅਤੇ ਉਹ ਅਤੇ ਐਸ ਜੀ ਪੀ ਸੀ ਨੇ ਅੱਜ ਤੱਕ ਕੁਛ ਕੀਤਾ ਨਹੀਂ ਅਤੇ ਕਿਸੇ ਨੇ ਕੁਛ ਕਿਹਾ ਵੀ ਨਹੀਂ ਕਿ ਇਹ ਸਾਡੀ ਜਿਹੜੀਆਂ ਆਪਣੀਆਂ ਵਿਧਵਾਵਾਂ ਨੇ, ਉਹ ਵਿਡੋ ਕਾਲੋਨੀ ਵਿੱਚ ਰਹਿ ਰਹੀਆਂ ਨੇ, ਉਹਨਾਂ ਦਾ ਹਾਲ ਜੋ ਅਸੀਂ ਕਿੰਨੀ ਵਾਰੀ ਦੇਖਦੇ ਹਾਂ ਵਾਰ-ਵਾਰ, ਅਤੇ ਐਸ ਜੀ ਪੀ ਸੀ ਦਾ ਕੁਛ ਮਤਲਬ ਇਹ ਉਹਨਾਂ ਦੇ ਦਾਇਰੇ ਵਿੱਚ ਨਹੀਂ ਆਉਂਦਾ? ਕਿਸ ਤਰ੍ਹਾਂ, ਕਿਉਂ ਉਹਨਾਂ ਨੇ ਮਤਲਬ ਇੰਨਾ ਇਗਨੋਰ ਕੀਤਾ?
ਤਾਂ ਫਿਰ ਤੁਹਾਡੇ ਸੱਚ ਤੇ ਹੈ ਨਾ ਕਿ ਜੇ ਉਹ ਦੇਸ਼ ਦੀ ਅਦਾਲਤ ਨੇ ਇੱਕ ਪੋਲੀਟੀਸ਼ੀਅਨ ਨੂੰ, ਇੱਕ ਸਿਆਸਤਦਾਨ ਨੂੰ ਉਮਰ ਕੈਦ ਦੇ ਦਿੱਤੀ ਹੈ, ਤਾਂ ਤੁਸੀਂ ਵੀ, ਤੁਹਾਡੇ ਕੋਲ ਵੀ ਤਖਤ ਹੈ, ਤੁਸੀਂ ਆਪਣਾ ਇੱਕ ਤਖਤ ਕਲੇਮ ਕਰਦੇ ਹੋ, ਉਸ ਤਖਤ ਨੂੰ ਚਾਹੀਦਾ ਆਪਣੇ ਇਹਨਾਂ ਪੋਲੀਟੀਸ਼ੀਅਨਾਂ ਨੂੰ ਵੀ ਉਮਰ ਕੈਦ ਕਰ ਦੇਣ, ਯਾਨੀ ਆਪਣੇ ਘਰ 'ਚ ਬਿਠਾ ਦੇਣ ਇਹਨਾਂ ਨੂੰ। ਇਨਸਾਫ ਤੇ ਤਾਂ ਹੀ ਹੋਏਗਾ ਨਾ। ਜੇ ਉਹਨਾਂ ਨੇ ਬਿਠਾਤਾ ਉਹਨਾਂ ਨੂੰ ਜੇਲ੍ਹ ਦੇ ਵਿੱਚ, ਤਾਂ ਤੁਸੀਂ ਜੇਲ੍ਹ 'ਚ ਨਹੀਂ, ਤੁਹਾਡਾ ਤਖਤ ਜਿਹੜਾ ਜੇਲ੍ਹ 'ਚ ਨਹੀਂ ਬਿਠਾ ਸਕਦਾ, ਘੱਟੋ ਘੱਟ ਇਹਨੂੰ ਘਰ 'ਤੇ ਬਿਠਾ ਦੇਵੇ। ਇਹ ਤੋਂ ਬਿਨਾਂ ਨਹੀਂ, ਕਿਉਂਕਿ ਇਹ ਤਾਂ ਇੰਨੇ ਗੰਦੇ ਬੰਦੇ ਨਿਕਲੇ ਸਾਬਤ ਹੋਏ ਨੇ। ਹੈਲਪ ਕੀ ਕਰਨੀ ਹੈ? ਜਦੋਂ ਅਕਾਲ ਤਖਤ ਵਿੱਚ ਤੇ ਪਹੁੰਚੀਆਂ ਲੇਡੀਆਂ, ਲੇਡੀਜ਼ ਜਿਹੜੀਆਂ ਦਿੱਲੀ ਦੀਆਂ ਸੀ, ਤਾਂ ਇਹਨਾਂ ਨੇ ਕਿਹਾ, ਅਕਾਲ ਤਖਤ ਦੇ ਜਥੇਦਾਰ ਨੇ ਕਿਹਾ ਕਿ ਕੀ ਕਰਦੀਆਂ, ਚਲਿੱਤਰਬਾਜ਼ੀ ਕਰਦੀਆਂ ਨੇ। ਅਕਾਲ ਤਖਤ ਦੇ ਜਥੇਦਾਰ ਗਿਆਨੀ ਵਦੰਤੀ ਨੇ ਕਿਹਾ ਸੀਗਾ,
ਉਹਨਾਂ 'ਤੇ ਇਸ ਤਰ੍ਹਾਂ ਦੇ ਇਲਜ਼ਾਮ ਲਗਾਏ।
ਹਾਂ ਇਸ ਤਰ੍ਹਾਂ ਕਿਹਾ ਸੀਗਾ, ਇਹ ਮੈਂ ਨਾਂ ਲਫ਼ਜ਼ ਐਕਚੁਅਲ ਭੁੱਲ ਗਿਆ, ਪਰ ਉਹ ਇਹੋ ਜਿਹਾ ਸੀਗਾ ਕਿ ਚਲਿੱਤਰਬਾਜ਼ੀਆਂ ਕਰਦੀਆਂ ਨੇ, ਅਤੇ ਇਸ ਕਰਕੇ ਇਹ ਇਹ ਤਾਂ ਬਹੁਤ ਪਾਪੀ ਨੇ, ਉਹਨਾਂ ਨਾਲ ਵੱਡੇ ਪਾਪੀ ਨੇ।
ਤੁਸੀਂ ਇਹਦਾ ਅਸਰ ਜੋ ਅੱਜ ਕੀ ਅਸੀਂ ਕਦੀ ਐਕਸਪੈਕਟ ਕਰ ਸਕਦੇ ਹਾਂ ਕੋਈ ਇਹੋ ਜਿਹੀ ਸਰਕਾਰ ਆਏ ਜਾਂ ਕੋਈ ਇਹੋ ਜਿਹੀ ਸੰਸਥਾ ਬਣੇ ਜਿਹੜਾ ਉਹ ਚੁਰਾਸੀ, ਦਿਸ ਵਾਸ ਉਹ ਜਿਵੇਂ ਕਹਿੰਦੇ ਨਾ ਫਿਨਾਲੇ ਆਫ the whole, ਜੋ ਸੀਰੀਜ਼ ਸ਼ੁਰੂ ਹੋਈ ਸੀ, ਪਾਣੀਆਂ ਦੀ ਲੜਾਈ ਸੀ ਜੋ ਸ਼ੁਰੂ ਹੋਈ, ਪੰਜਾਬ ਵਿੱਚ ਆਤੰਕਵਾਦ ਨਾਲ ਸ਼ੁਰੂ ਹੋਈ, ਉਸ ਤੋਂ ਬਾਅਦ ਜੋ ਮੁੰਡੇ ਮਾਰੇ ਗਏ, Operation Black Thunder, Blue Star, ਉਹ ਸਾਰਾ ਦਾ ਇੱਕ ਫਾਈਨਲ ਵਾਰ ਸੀਗਾ ਜਿੱਦਾਂ ਮਤਲਬ ਪੂਰੀ ਕੌਮ ਖਤਮ ਹੋ ਗਈ ਹੈ। ਔਰ ਜੋ ਅੱਜ ਪੰਜਾਬ ਦਾ ਹਾਲ ਹੈ ਉਹਦੇ ਨਾਲ ਰਿਲੇਟਡ ਹੀ ਅਸੀਂ ਮੰਨਦੇ ਹੈਗੇ ਹਾਂ ਕਿ ਵੀ ਉੱਥੋਂ ਜੋ ਵਾਰ ਪਿਆ, ਅਤੇ ਇਹਦਾ ਕੋਈ ਇਹੋ ਜਿਹਾ ਅਸੀਂ ਕਦੀ you think ਅਸੀਂ ਜੋ ਰਿਐਲਿਟੀ ਹੈ ਉਹਨੂੰ ਕਦੀ ਸਾਹਮਣੇ ਲਿਆਉਣ ਵਾਲਾ ਕੋਈ ਇਹੋ ਜਿਹੀ ਸੰਸਥਾ ਆਏਗੀ ਜੋ ਇਹ ਸਾਹਮਣੇ ਲਿਆ ਸਕੇਗੀ ਕਿ ਚੁਰਾਸੀ ਦਾ ਐਕਚੁਅਲੀ ਮਤਲਬ ਕਿੱਥੋਂ ਸ਼ੁਰੂ ਹੋਈ ਸੀ ਅਤੇ ਖਤਮ ਕਿੱਥੇ ਹੋਈ ਹੈ?
ਕੌਣ ਲਿਆਵੇ, ਕਿਸ ਤਰ੍ਹਾਂ ਲਿਆਵੇ? ਇਹਨਾਂ ਨੇ ਕਮਿਸ਼ਨ ਬਣਾਇਆ ਸੀ ਜਸਟਿਸ ਕੁਲਦੀਪ ਸਿੰਘ ਨੇ, ਜਿਹੜਾ ਇਨਕੁਆਇਰੀ ਕਰ ਰਹੇ, ਤਾਂ ਹਾਈ ਕੋਰਟ ਵਿੱਚ ਪਹੁੰਚ ਗਿਆ, ਪਰ ਬਾਦਲ ਸਰਕਾਰ ਕੇ ਕਮਿਸ਼ਨ ਨੂੰ ਕੋਈ ਹੱਕ ਨਹੀਂ ਗੱਲ ਸੁਣਨ ਦਾ, ਉਸ 'ਤੇ ਪਾਬੰਦੀ ਲਗਵਾ ਦਿੱਤੀ ਸੀਗੀ ਸੀ। ਤਿੰਨ ਜੱਜਿਸ ਆਏ ਸੀ ਹਿੰਦੁਸਤਾਨ ਦੇ ਵੱਡੇ ਜੱਜ, ਉਹ ਚੰਡੀਗੜ੍ਹ ਮੀਟਿੰਗ ਵੀ ਹੋਈ ਸੀ, ਮੈਂ ਵੀ ਉਹਦੇ ਵਿੱਚ ਸ਼ਾਮਲ ਹੋਇਆ ਸੀ, ਅਤੇ ਉਹਦੇ ਵਿੱਚ ਉਹਨਾਂ ਨੇ ਸ਼ੁਰੂ ਕੀਤੀ ਪਹਿਲੇ ਦਿਨ ਮੀਟਿੰਗ, ਹਾਈ ਕੋਰਟ ਚਲੇ ਗਏ, ਨਹੀਂ ਨਹੀਂ ਇਹ ਨਹੀਂ ਕਰ ਸਕਦੇ, ਸਿਰਫ ਸਰਕਾਰ ਬਣਾ ਸਕਦੀ ਹੈ ਕਮਿਸ਼ਨ। ਤਾਂ ਉਸ ਕਮਿਸ਼ਨ ਦੇ
ਉਹਦੇ ਵਿੱਚ ਕੌਣ ਕੌਣ ਸੀ? ਜਸਟਿਸ ਕੁਲਦੀਪ ਸਿੰਘ,
ਜਸਟਿਸ ਕੁਲਦੀਪ ਸਿੰਘ ਆਪ ਨਹੀਂ ਸੀ ਬੈਠੇ, ਤਿੰਨ ਹੋਰ ਜੱਜ ਸੀਗੇ, ਅਤੇ ਉਹਨਾਂ ਤਿੰਨਾਂ ਜੱਜਾਂ ਨੇ ਪਹਿਲੇ ਦਿਨ
ਓਕੇ। ਉਹ ਇਹ ਵਾਈਟ ਪੇਪਰ ਬਣਾਉਣਾ ਚਾਹੁੰਦੇ ਸੀਗੇ।
ਉਹ ਉਹਨਾਂ ਸਾਰੇ ਉਹ ਜਿਹੜੇ ਪੀੜਤ ਸਨ ਉਹਨਾਂ ਨੂੰ ਬੁਲਾਇਆ ਸੀ ਉਹਨਾਂ ਨੇ ਚੰਡੀਗੜ੍ਹ ਵਿੱਚ ਕਿ ਆ ਕੇ ਦੱਸੋ ਤਾਂ ਅਸੀਂ ਸਾਰੀ ਰਿਕਾਰਡ ਕਰੀਏ ਕਿ ਕੀ ਹੋਇਆ ਕੀ ਸੀਗਾ।
ਓਕੇ।
ਤਾਂ ਉਹ ਪਹਿਲੇ ਦਿਨ ਹੀ ਉਹਨਾਂ ਨੇ ਸ਼ੁਰੂ ਕੀਤਾ, ਸੌ ਡੇਢ ਸੌ ਬੰਦੇ ਆਏ ਸੀ ਔਰ ਉਹਨਾਂ ਨੇ ਐਫੀਡੇਵਿਟ ਦਿੱਤੇ ਸੀਗੇ, ਲੇਕਿਨ ਇਹਨਾਂ ਨੇ ਪਾਬੰਦੀ ਲਗਵਾਤੀ। ਸੋ ਕੌਣ ਕਰਨ ਦੇਗਾ? ਜਿੱਥੇ ਤੱਕ ਰਾਈਟਰ ਨੇ, ਲੇਖਕ ਨੇ, ਸਕਾਲਰ ਨੇ, ਉਹਨਾਂ ਦਾ ਹਾਲ ਇੰਨਾ ਵੀ ਬੁਰਾ ਹੈਗਾ। ਉਹ ਵੀ ਸਰਕਾਰੀ ਪੈਸੇ ਲੈਂਦੇ ਨੇ, ਉਹ ਵੀ ਸਰਕਾਰ ਵਾਸਤੇ ਲਿਖਦੇ ਨੇ। ਕਿਸੇ ਨੇ ਬਲੂ ਸਟਾਰ ਆਪਰੇਸ਼ਨ ਬਾਰੇ ਇੱਕ ਕਿਤਾਬ ਹੀ ਨਹੀਂ ਲਿਖੀ ਚੰਗੀ, ਕਿਸੇ ਨੇ ਕੋਈ ਇਸ ਹੱਲੇ ਬਾਰੇ, ਅੰਮ੍ਰਿਤਸਰ ਬਾਰੇ, ਦਿੱਲੀ ਬਾਰੇ ਕੁਝ ਵੀ ਨਹੀਂ ਲਿਖਿਆ। ਤਾਂ ਇਸ ਕਰਕੇ ਕੌਣ ਕਰੇਗਾ? ਨਾ ਪੋਲੀਟੀਸ਼ਨ ਤੁਹਾਡਾ ਤੁਹਾਡੇ ਨਾਲ ਹੈ, ਨਾ ਤੁਹਾਡਾ ਅਕਾਲ ਤਖਤ ਤੁਹਾਡੇ ਨਾਲ ਹੈ। ਉਹਨਾਂ ਦੇ ਜਥੇਦਾਰ ਜਿਹੜੇ ਨੇ ਉਹ ਉਹ ਵੀ ਉਸ ਤਰ੍ਹਾਂ ਦੇ ਬੰਦੇ ਨੇ, ਤੇ ਫਿਰ ਕੌਣ ਲਿਖੇਗਾ ਤੁਹਾਡੇ ਵਾਸਤੇ? ਕੁਛ ਵੀ ਨਹੀਂ। ਹਾਲਤ ਬੜੀ ਬਲੀਕ ਨਜ਼ਰ ਆਉਂਦੀ ਹੈ, ਬੜੀ ਹਨੇਰਗਰਦੀ ਵਾਲੀ ਨਜ਼ਰ ਆਉਂਦੀ ਹੈ ਕਿ ਜੇ ਤੁਸੀਂ ਤੁਹਾਡੇ ਨਾਲ ਇੰਨਾ ਜ਼ੁਲਮ ਹੋ ਗਿਆ, ਕਿਸੇ ਨੇ ਰਿਕਾਰਡ ਹੀ ਕੁਛ ਨਹੀਂ ਕੀਤਾ, ਕਿਸੇ ਨੇ ਕੋਈ, ਬਲਕਿ ਉਹਨਾਂ ਨੂੰ ਇੰਸਟਰਕਸ਼ਨ ਹੋਈਆਂ ਦਿੱਲੀ ਤੋਂ ਕਿ ਤੁਸੀਂ ਨਿਸ਼ਾਨੀਆਂ ਮਿਟਾ ਦਿਓ, ਇਹਨਾਂ ਨੇ ਸਾਰੀਆਂ ਨਿਸ਼ਾਨੀਆਂ ਮਿਟਾਤੀਆਂ।
ਇਹਨਾਂ ਨੇ ਆਪ ਹਟਾਈਆਂ ਉਦੋਂ?
ਦਰਬਾਰ ਸਾਹਿਬ ਦੀਆਂ ਨਿਸ਼ਾਨੀਆਂ ਆਪ ਬਣਾਈਆਂ, ਸ਼੍ਰੋਮਣੀ ਕਮੇਟੀ ਨੇ ਬਣਾਈਆਂ।
ਨਹੀਂ, ਇਹ ਤਾਂ ਕਹਿੰਦੇ ਨਾ ਵੀ ਉਹ ਉੱਥੋਂ ਫੌਜ ਨੇ ਮਿਟਾਤੀਆਂ ਜਾਂ ਫੌਜ ਲੈ।
ਨਹੀਂ ਨਹੀਂ, ਇਹਨਾਂ ਨੇ ਆਪ ਹੁਣ ਤੱਕ ਸੀ, ਦੋ ਚਾਰ ਸਾਲ ਪਹਿਲੇ ਤੱਕ ਸੀਗੀ ਤੇਜਾ ਸਿੰਘ ਸਮੁੰਦਰੀ ਹਾਲ ਵਿੱਚ, ਉਹ ਹੁਣ ਹਟਾਈਆਂ ਹਟਾਈਆਂ ਇਹਨਾਂ ਨੇ। ਇਹਨਾਂ ਨੇ ਜਿੱਥੇ ਜਿੱਥੇ ਉਹਨਾਂ ਨੇ ਕਿਹਾ ਨਿਸ਼ਾਨ ਮਿਟਾ ਦਿਓ, ਸਾਰੇ ਮਿਟਾਉਂਦੇ ਗਏ। ਤੇ ਇਸ ਕਰਕੇ ਉਹ ਤਾਂ ਗੱਲ ਹੀ ਗਲਤ ਹੈ ਕਿ ਉਹ ਉਹ ਤਾਂ ਜੋ ਉਹਨਾਂ ਨੇ ਹੁਕਮ ਦਿੱਤਾ ਇਹ ਮੰਨਦੇ ਗਏ ਨੇ, ਕਿਉਂਕਿ ਇਹਨਾਂ ਨੇ ਵਜ਼ੀਰੀਆਂ ਲੈਣੀ ਸੀ ਬਦਲੇ ਵਿੱਚ, ਇਹਨਾਂ ਨੇ ਚੀਫ ਮਿਨਿਸਟਰੀਆਂ ਲੈਣੀਆਂ ਸੀ, ਇਹਨਾਂ ਨੇ ਮਿਨਿਸਟਰੀਆਂ ਲੈਣੀਆਂ ਸੀ, ਉਹ ਲੈ ਲਈਆਂ ਇਹਨਾਂ ਨੇ। ਬਾਕੀ ਕੌਮ ਦਾ ਇਹਨਾਂ ਨੂੰ ਕੋਈ ਪਰਵਾਹ ਹੀ ਨਹੀਂ ਸੀ।
ਜੇ ਅਸੀਂ ਅੱਜ ਦੇਖੀਏ, we have a new Akali Dal ਆ ਗਿਆ ਹੈ, ਨਿਊ ਅਕਾਲੀ ਦਲ ਟਕਸਾਲੀ, ਤੁਹਾਨੂੰ ਉਹ ਤੋਂ ਕੀ ਉਮੀਦ ਲੱਗਦੀ ਹੈ?
ਟਕਸਾਲੀ ਅਕਾਲੀ ਦਲ ਵੀ ਤੇ ਉਹੀ ਬੰਦੇ ਨੇ ਨਾ ਜਿਨ੍ਹਾਂ ਨੇ ਇਹਨਾਂ ਸਾਰੀਆਂ ਗੱਲਾਂ ਨੂੰ ਪ੍ਰਵਾਨ ਕੀਤਾ। ਉਦੋਂ ਕਿਉਂ ਨਹੀਂ ਬੋਲੇ? ਜੇ ਜੇ ਨਹੀਂ ਬੋਲੇ, ਹੁਣ ਪਹਿਲੀ ਮੀਟਿੰਗ 'ਚ ਆ ਕੇ ਆਖਣ ਕੇ ਮਾਫੀ ਮੰਗਦੇ ਆ ਉਹ ਸਾਰੀਆਂ ਗੱਲਾਂ ਤੇ ਕਿ ਅਸੀਂ ਬਾਦਲ ਸਾਹਿਬ ਦੇ ਕਹਿਣੇ ਤੇ ਨਹੀਂ ਬੋਲੇ ਉਸ ਵੇਲੇ। ਉਹ ਵੀ ਨਹੀਂ ਮੰਨਦੇ, ਕਹਿੰਦੇ ਅਸੀਂ ਬਾਦਲ ਸਾਹਿਬ ਦਾ ਸਤਿਕਾਰ ਕਰਦੇ ਹਾਂ। ਉਹ ਇਹ ਵੀ ਨਹੀਂ ਮੰਨਦੇ ਕਿ ਅਨੰਦਪੁਰ ਸਾਹਿਬ ਮਤਾ ਕੋਈ ਸਾਡਾ ਇੱਕ ਪ੍ਰੋਗਰਾਮ ਹੈ। ਉਹ ਇਹ ਵੀ ਨਹੀਂ ਮੰਨਦੇ ਕਿ ਨਾਨਕਸ਼ਾਹੀ ਕੈਲੰਡਰ ਗਲਤ ਹੈ। ਉਹ ਕਹਿੰਦੇ ਸੋਚ ਕੇ ਕਰਾਂਗੇ।
ਉਹ ਕਹਿੰਦੇ ਅਸੀਂ ਸੋਚਾਂਗੇ, ਸੋਚਾਂਗੇ ਜੇ।
ਤੇ ਫਿਰ ਅਕਾਲੀ ਦਲ ਸੋਚ ਕੇ ਬਣਾ ਲੈਣਾ ਸੀ, ਠਹਿਰ ਕੇ ਬਣਾ ਲੈਂਦੇ। ਜਦੋਂ ਸੋਚ ਲਓਗੇ ਉਦੋਂ ਅਕਾਲੀ ਦਲ ਬਣਾ ਲੈਣਾ। ਅਕਾਲੀ ਦਲ ਤੇ ਰੈਵੋਲੂਸ਼ਨਰੀ ਚੀਜ਼ ਹੈ। ਅਕਾਲੀ ਦਲ ਕੋਈ ਇਹ ਤਾਂ ਨਹੀਂ ਕਿ ਛੋਟਾ ਜਿਹਾ ਗਰੁੱਪ ਬਣਾਉਣਾ, ਜਥਾ ਬਣਾਉਣਾ। ਉਹ ਤਾਂ ਇੱਕ ਪ੍ਰੋਗਰਾਮ ਪਹਿਲੇ ਬਣਾ ਕੇ ਤਿਆਰ ਕਰਕੇ ਤਿਆਰ ਬਣਾਈਦਾ ਅਕਾਲੀ ਦਲ। ਅਕਾਲੀ ਦਲ ਪਾਰਟੀ ਇਹੋ ਜਿਹੀ ਨਹੀਂ ਹੁੰਦੀ ਕਿ ਤੁਸੀਂ ਚਾਰ ਬੰਦੇ ਇਕੱਠੇ ਹੋ ਕੇ ਕਹਿ ਦਿਓਗੇ ਹਾਂ ਜੀ ਬਾਦਲ ਭੈੜਾ, ਤੇ ਇਸ ਕਰਕੇ ਉਹ ਬਾਦਲ ਮੁਕਤ ਅਕਾਲੀ ਦਲ ਚਾਹੁੰਦੇ ਨੇ, ਪਰ ਬਾਦਲ ਦੀਆਂ ਪਾਲਿਸੀਆਂ ਕਾਇਮ ਰੱਖਣਾ ਚਾਹੁੰਦੇ ਨੇ, ਜੋ ਮੈਨੂੰ ਅੱਜ ਤੱਕ ਅੱਜ ਸਮਝ ਆਈ ਉਹਨਾਂ ਦੀ ਗੱਲ।
ਹੂੰ ਉਹ ਬੇਸਿਕਲੀ ਆਪਣੇ ਪਰਿਵਾਰ ਲਈ ਆਏ, ਉਹ ਉਹਨਾਂ ਨੇ ਆਪਣੇ ਸਿਸਟਮ ਸ਼ੁਰੂ ਕਰ ਲਿਆ।
ਇਸ ਕਰਕੇ ਉਹ ਜੇ ਉਹ ਪਾਲਿਸੀਆਂ ਚੇਂਜ ਕਰਨਾ ਚਾਹੁੰਦੇ ਤੇ ਪਹਿਲੇ ਦਿਨ ਅਨਾਉਂਸ ਕਰਨ ਕਿ ਅਸੀਂ ਇਹ ਪਾਲਿਸੀਆਂ ਸਾਰੀਆਂ ਰੱਦ ਕੀਤੀਆਂ, ਅਕਾਲ ਤਖਤ ਨੂੰ ਮਿਸਯੂਜ਼ ਕੀਤਾ ਗਿਆ, ਅਸੀਂ ਅੱਜ ਤੋਂ ਬਾਅਦ ਨਹੀਂ ਹੋਣ ਦਿਆਂਗੇ। ਆਪਣਾ ਦਰਬਾਰ ਸਾਹਿਬ ਤੇ ਹਮਲਾ ਜਿਹੜਾ ਹੋਇਆ ਉਹਦਾ ਰਿਕਾਰਡ ਜਿਹੜਾ ਇਹਨਾਂ ਨੇ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਅਸੀਂ ਉਹ ਬਣਾਵਾਂਗੇ, ਅਸੀਂ ਬੁੱਕ ਕਮਿਸ਼ਨ ਬਣਾ ਕੇ ਉੱਥੇ ਦੁਬਾਰਾ ਕਰਾਂਗੇ, ਦਰਬਾਰ ਸਾਹਿਬ ਬੈਠ ਕੇ ਗਵਾਹੀਆਂ ਲਵਾਂਗੇ ਸਾਰਿਆਂ ਦੀਆਂ, ਜਿਉਂਦੇ ਨੇ ਸਾਰੇ ਅਜੇ।
ਪਰ ਇੱਕ ਦੂਜਾ ਪੱਖ ਵੀ ਹੈ, ਜਿਹੜੇ ਸਿੱਖ ਕੌਮ ਹੈ, ਅਸੀਂ ਮਤਲਬ ਮੰਨੇ ਤੇ ਜਾਂਦੇ ਹਾਂ ਕਿ ਬੜੇ ਵੱਡੇ ਦਿਲ ਵਾਲੇ ਹਾਂ, ਗੋਲਕ ਵਿੱਚ ਸਭ ਤੋਂ ਜ਼ਿਆਦਾ ਲੰਗਰ ਅਸੀਂ ਖਵਾਉਂਦੇ ਹਾਂ, ਗੋਲਕ ਵਿੱਚ ਆਪਣੀ ਆਪਣਾ ਇੱਕ ਹਿੱਸਾ ਪਾਉਂਦੇ ਹਾਂ। ਆਪਣੀ ਪੀੜਤਾਂ ਨੂੰ ਕਿੱਦਾਂ ਅਸੀਂ ਭੁੱਲ ਗਏ ਨਾ? ਵਿਧਵਾਵਾਂ ਲਈ ਕੁਛ ਕਿਉਂ ਨਹੀਂ ਕੀਤਾ ਗਿਆ? ਮਤਲਬ I just remember ਕਿ ਉਦੋਂ ਮੈਂ ਅਸੀਂ ਛੋਟੇ ਸੀਗੇ, ਬਟ ਉਦੋਂ ਤੁਸੀਂ ਯਾਰ ਰਿਮੈਂਬਰ ਤੁਹਾਨੂੰ ਹਾਰਟ ਅਟੈਕ ਹੋਇਆ ਵੈਨ you heard ਕਿ ਵੀ ਆਪਣੀਆਂ ਸਿੱਖ ਬੇਟੀਆਂ ਪੰਜ ਸੌ ਚੁੱਕੀਆਂ ਗਈਆਂ ਨੇ, ਦੁਬਈ ਵੇਚੀਆਂ ਗਈਆਂ ਨੇ, ਕਿੰਨਾ ਕੁਝ ਹੋਇਆ। ਬਟ ਇਹਨਾਂ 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 ਲਈ ਮਤਲਬ ਕੁਛ ਤਾਂ ਕੀਤਾ ਜਾ ਸਕਦਾ ਉਦੋਂ, ਕੁਛ ਤਾਂ ਸਿਆਸਤ ਵਿੱਚ ਜਾਂ ਲੋਕਾਂ ਵਿੱਚ ਜੋਸ਼ ਨਹੀਂ ਸੀਗਾ ਕਿ ਆਪਣੇ ਲਈ ਕੁਛ ਕਰਨਾ ਹੈਗਾ ਸੀ?
ਸਾਰਾ ਸਾਡਾ ਜਿਹੜਾ ਜੋਸ਼ ਔਰ ਜ਼ੋਰ ਔਰ ਤਾਕਤ ਹੈ ਨਾ, ਉਹ ਗੁਰਦੁਆਰਿਆਂ ਉੱਤੇ ਕੇਂਦਰਿਤ ਹੋ ਗਈ ਹੈ। ਗੁਰਦੁਆਰਿਆਂ ਤੋਂ ਬਾਹਰ ਅਸੀਂ ਕੁਝ ਵੀ ਨਹੀਂ ਹਾਂ, ਸਾਡੇ ਕੋਲ ਕੁਝ ਵੀ ਨਹੀਂ ਹੈ ਬਾਹਰ।
ਨਹੀਂ, ਇਹ ਵੀ ਇੱਕ ਸਾਜ਼ਿਸ਼ ਹੈ ਕਿ ਸਾਨੂੰ ਸਿਰਫ ਗੁਰਦੁਆਰਿਆਂ ਵਿੱਚ ਰੋਕ ਲਿਆ ਗਿਆ ਕਿ ਸਾਨੂੰ ਅੱਗੇ ਸੋਚਣ ਨਹੀਂ ਦਿੱਤਾ ਜਾਂਦਾ, because this is not what we
ਹਾਂ, ਤੇ ਗੁਰਦੁਆਰਾ ਜਿਹੜਾ ਉਹ ਕਦੀ ਵੀ, ਜਾਂ ਮੰਦਰ ਜਾਂ ਮਸਜਿਦ, ਇਹ ਕਦੀ ਵੀ ਨਹੀਂ ਖੜੇ ਹੋਏ ਆਮ ਆਦਮੀ ਦੇ ਨਾਲ। ਇਹ ਸਿਰਫ ਆਮ ਆਦਮੀ ਤੋਂ ਲੁੱਟਦੇ ਨੇ, ਪੈਸੇ ਲੈਂਦੇ ਨੇ ਇਕੱਠੇ, ਉਹ ਧਰਮ ਨੂੰ ਓਹਲਾ ਬਣਾ ਕੇ ਉਸ ਤੋਂ ਪੈਸੇ ਲੈਂਦੇ ਨੇ। ਲੇਕਿਨ ਕਦੀ ਵੀ ਆਮ ਆਦਮੀ ਮੁਸ਼ਕਲ 'ਚ ਆਇਆ, ਚਾਹੇ ਉਹ ਬਨਾਰਸ ਦਾ ਮੰਦਰ 'ਤੇ ਹਮਲਾ ਹੋਇਆ, ਚਾਹੇ ਉਹ ਗੁਜਰਾਤ ਦੇ ਮੰਦਰਾਂ 'ਤੇ ਹਮਲਾ ਹੋਇਆ, ਕਦੀ ਵੀ ਪੁਜਾਰੀ ਸ਼੍ਰੇਣੀ ਜਾਂ ਮੰਦਰ ਮਸਜਿਦ ਉਹਨਾਂ ਦੀ ਮਦਦ 'ਤੇ ਨਹੀਂ ਆਏ। ਤਾਂ ਅੱਜ ਵੀ ਇਹ ਇਹੀ ਹਾਲ, ਸਿੱਖਾਂ ਦਾ ਵੀ ਇਹ ਹਾਲ ਹੋਇਆ। ਇਹ ਨਹੀਂ ਆਉਣਗੇ ਕਦੀ ਵੀ, ਕਿਉਂਕਿ ਇਹ ਸਿਰਫ ਉਹ ਧਰਮ ਉਹਨੇ ਤੱਕ ਉੱਥੇ ਤੱਕ ਪ੍ਰਚਾਰ ਕਰਦੇ ਨੇ ਜਿਸ ਨਾਲ ਤੁਸੀਂ ਪੈਸਾ ਆਪਣੀ ਜੇਬ 'ਚੋਂ ਕੱਢ ਕੇ ਉਹਨਾਂ ਦੀ ਗੋਲਕ 'ਚ ਪਾ ਦਿਓ। ਉਸ ਤੋਂ ਬਾਅਦ ਭੁੱਲ ਜਾਓ ਤੁਸੀਂ ਉਹ ਕੀ ਕਰਦੇ ਨੇ। ਇਹੀ ਉਹ ਇਹੀ ਕੁਝ ਅੱਗੇ ਹੋਏਗਾ। ਇਸ ਵਾਸਤੇ ਕੋਈ ਸੰਸਥਾ ਐਸੀ ਬਣਾਉਣੀ ਪਏਗੀ ਜਿਹੜੀ ਗੁਰਦੁਆਰਿਆਂ ਤੋਂ ਬਾਹਰ ਕੰਮ ਕਰੇ। ਜਿੰਨੀਆਂ ਵੀ ਅੱਜ ਚੰਗੀਆਂ ਥੋੜ੍ਹੀਆਂ ਛੋਟਾ ਮੋਟੀਆਂ ਜਿੰਨੀਆਂ ਚੰਗੀਆਂ ਕੰਮ ਕਰ ਰਹੀਆਂ ਨੇ, ਉਹ ਗੁਰਦੁਆਰਿਆਂ ਤੋਂ ਬਾਹਰ ਹੋ ਕੇ ਕੰਮ ਕਰ ਰਹੀਆਂ ਨੇ। ਮਿਸਾਲ ਦੇ ਤੌਰ 'ਤੇ ਦੁਨੀਆ ਵਿੱਚ ਲੰਗਰ ਲਗਾਉਣ ਵਾਲੀ ਸੰਸਥਾ ਅਮਰੀਕਨ ਹੈ, ਜਾਂ
ਪਰ ਅਸੀਂ ਫਿਰ ਲੰਗਰ ਤੇ ਹੀ ਆ ਗਏ ਨਾ।
ਹਾਂ ਅਸੀਂ ਕੋਈ ਵੱਡੀ ਸੰਸਥਾ ਅਜੇ ਤੱਕ
ਆਈ ਨੋ ਹੀ ਖਾਲਸਾ ਏਡ ਬਹੁਤ ਵਧੀਆ ਕੰਮ ਕਰ ਰਿਹਾ, ਬਟ ਉਹ ਵਿਸ਼ you ਵਿਸ਼ ਕੇ ਮਤਲਬ ਹਾਂ, ਲੰਗਰ ਤੋਂ ਅੱਗੇ ਵੱਧ ਕੇ ਜੋ ਆਪਣੇ ਪੰਜਾਬ ਦਾ ਹੱਲ ਹੈ ਜਾਂ ਜੋ ਐਟਲੀਸਟ ਜੋ ਪੀੜਤਾਂ, ਇੰਨੇ ਵੱਡੇ ਵੱਡੇ ਮੁੱਦੇ ਹੈਗੇ ਸਾਡੇ ਕੋਲ, ਜੇ ਚਲੋ ਕਿਸਾਨਾਂ ਚਲੋ ਨਹੀਂ ਕਰਨਾ, ਉਹ ਸਰਕਾਰ ਦਾ ਕੰਮ ਹੈ, ਪੀੜਤਾਂ ਲਈ ਤਾਂ ਕਰ ਸਕਦੇ ਆ।
ਪਰ ਅਜੇ ਉਹ ਲੰਗਰ ਤੋਂ ਅੱਗੇ ਨਹੀਂ ਵਧੇ। ਨਹੀਂ, ਉਹ ਅਜੇ ਵੱਡੀ, ਅਸੀਂ ਇੱਥੇ ਤੱਕ ਕਿ ਪਹਿਲਾ ਕਦਮ ਹੀ ਚੁੱਕਿਆ, ਲੇਕਿਨ ਅਗਲੇ ਕਦਮ ਚੁੱਕਣੇ ਪੈਣਗੇ। ਕੋਈ ਵੱਡੀ ਸੰਸਥਾ ਬਣਾਉਣੀ ਪਏਗੀ ਜਿਹੜੀ ਹਰ ਦੁੱਖ ਦਰਦ ਵਿੱਚ ਨਾਲ ਸਿੱਖਾਂ ਦੇ ਜਾਂ ਮਾਈਨੋਰਿਟੀਜ਼ ਦੇ ਨਾਲ ਖੜੀ ਹੋਵੇ। ਉਹ ਅਸੀਂ ਨਹੀਂ ਬਣਾ ਸਕੇ ਕਿਉਂਕਿ ਅਸੀਂ ਗੁਰਦੁਆਰੇ ਉੱਤੇ ਕੇਂਦਰਿਤ ਹਾਂ। ਗੁਰਦੁਆਰਾ ਜਿਹੜਾ ਉਹ ਲੈਣ ਵਾਲਾ, ਦੇਣ ਵਾਲਾ ਨਹੀਂ ਹੈ। ਮੰਦਰ ਲੈਣ ਵਾਲਾ, ਦੇਣ ਵਾਲਾ ਨਹੀਂ। ਮਸਜਿਦ ਲੈਣ ਵਾਲੀ ਹੈ, ਦੇਣ ਵਾਲੀ ਨਹੀਂ।
ਕਮਿੰਗ ਬੈਕ ਟੂ ਦਾ ਫੈਸਲੇ ਤੇ, ਤੁਸੀਂ ਇਸ ਫੈਸਲੇ ਤੋਂ ਕੀ ਆਉਣ ਵਾਲੇ ਟਾਈਮ ਵਿੱਚ ਕੁਝ ਕੁਝ ਚੇਂਜ ਸੋਚ ਸਕਦੇ ਹੋ ਕਿ ਆਏਗੀ ਚੇਂਜ, ਜਾਂ ਬਸ ਐਸੀ ਇਹ ਛੋਟੀ ਜਿਹੀ ਗੱਲ ਤੇ ਅਸੀਂ ਥੋੜ੍ਹੀ
ਕੁਛ ਨਹੀਂ, ਬਸ ਅਸੀਂ ਗੱਲਾਂ ਕਰਨ ਜੋਗੇ ਹੋ ਗਏ ਹਾਂ ਕਿ ਅਦਾਲਤ ਨੇ ਮੰਨ ਲਿਆ ਕਿ ਜ਼ੁਲਮ ਹੋਇਆ, ਸਿਆਸਤਦਾਨਾਂ ਦੀ ਸ਼ਮੂਲੀਅਤ ਸ਼ਾਮਲ ਸੀ, ਲਾ ਏਜੰਸੀਜ਼ ਜਿਹੜੀਆਂ ਸੀ, ਲਾ ਇਨਫੋਰਸਿੰਗ ਏਜੰਸੀ ਸੀ, ਉਹਨਾਂ ਦੀ ਮਦਦ ਨਾਲ ਸਾਰਾ ਕੁਝ ਹੋਇਆ। ਬਸ ਅਸੀਂ ਗੱਲਾਂ ਕਰਕੇ ਖਤਮ ਹੋ ਜਾਏਗਾ।
ਇਹ ਭਾਜਪਾ, ਕਾਂਗਰਸ ਤੇ ਅਕਾਲੀ ਦਲ ਦੀ ਲੜਾਈ ਬਣ ਕੇ ਨਹੀਂ ਰਹਿ ਜਾਏਗੀ?
ਤਿੰਨੇ ਸਾਰੇ ਇਕੱਠੇ ਨੇ, ਕਿਹੜੀ ਗੱਲ ਤੋਂ
ਹੈ ਤੇ ਇਕੱਠੇ ਨੇ, ਬਟ ਹੁਣ ਕਹਿਣ ਨੂੰ ਇਹ ਇਹ ਕਾਂਗਰਸ ਦੇ ਸਿਰ ਤੇ ਮੜਿਆ ਜਾਏਗਾ। ਅੱਜ ਵੀ ਅਸੀਂ ਕਾਂਗਰਸ, ਓਬਵੀਅਸਲੀ ਇੰਦਰਾ ਗਾਂਧੀ, ਰਾਜੀਵ ਗਾਂਧੀ, ਇਹ ਬੇਸਿਕਲੀ ਤਾਂ ਕਾਂਗਰਸ ਸੀ, ਉਦੋਂ ਉਹਨੂੰ ਸਪੋਰਟ ਸੀ ਬੀਜੇਪੀ ਦੀ, ਉਸ ਟਾਈਮ ਵਾਜਪਾਈ ਦੀ ਸਪੋਰਟ ਸੀ, ਸਾਰਿਆਂ ਦੀ ਸਪੋਰਟ ਜ਼ਰੂਰ ਸੀ, ਪਰ ਮੇਨ ਤਾਂ ਕਾਂਗਰਸ ਦੀ ਜ਼ਿੰਮੇਵਾਰੀ ਸੀ। ਔਰ ਕਾਂਗਰਸ ਇੰਨੇ ਗਟਸ ਨਹੀਂ ਹੈ ਕਿ ਉਹ ਮੰਨ ਲੈਣ ਕਿ ਹਾਂ, ਸਾਡੇ ਤੋਂ ਹੁਣ ਸਾਡੀ ਇੰਦਰਾ ਗਾਂਧੀ, ਰਾਜੀਵ ਗਾਂਧੀ ਤੋਂ ਇੰਨੀਆਂ ਵੱਡੀਆਂ ਗਲਤੀਆਂ ਹੋਈਆਂ, ਉਹਨਾਂ ਉਹਨਾਂ ਦੀ ਕਾਬਲੀਅਤ ਨਹੀਂ ਹੈ। ਪਰ ਇਹ ਲੜਾਈ ਸਿਰਫ ਸਿਆਸਤ ਲੜਾਈ ਤੇ ਨਹੀਂ ਬਣ ਕੇ ਰਹਿ ਜਾਏਗੀ?
ਸਿਆਸ ਸਿਆਸੀ ਦਾਦਾਂ ਦੀ ਲੜਾਈ ਹੋ ਜਾਏਗੀ। ਬਸ ਇੱਕ ਦੂਜੇ ਨੂੰ ਟੀ ਵੀ 'ਤੇ ਬੋਲਣਗੇ, ਹੋਰ ਕੁਝ ਨਹੀਂ ਕਰਨਗੇ, ਅਖਬਾਰਾਂ 'ਚ ਬੋਲਣਗੇ। ਇਸ ਤੋਂ ਵੱਧ ਉਹਨਾਂ ਨੇ ਕੁਝ ਨਹੀਂ ਕਰਨਾ। ਕੋਈ ਵੱਡਾ ਹੱਲ ਨਹੀਂ ਕੱਢਣਗੇ। ਵੱਡਾ ਹੱਲ ਕਰਨ ਵਾਸਤੇ ਵੱਡੇ ਲੋਕ, ਵੱਡੇ ਉਹ ਹੈ ਨਹੀਂ ਸਾਡੇ ਕੋਲ ਅਸਲੇ। ਵੱਡੇ ਇਹਨਾਂ ਨੇ ਮਾਰ ਦਿੱਤੇ ਨੇ। ਕੋਈ ਇੰਨੇ ਕੱਦ ਵਾਲਾ ਬੰਦਾ ਰਹਿ ਨਹੀਂ ਦਿੱਤਾ ਇਹਨਾਂ ਨੇ ਜਿਹੜਾ ਐਸੀ ਜਥੇਬੰਦੀ ਬਣਾ ਸਕੇ ਜਿਹੜੀ ਸਾਰੇ ਦੁੱਖ ਦਰਦ ਨੂੰ ਆਪਣੇ ਨਾਲ ਆਪਣੇ ਉੱਤੇ ਲਵੇ। ਅੱਜ ਨਵੀਂ ਜਿਹੜੀ ਟਕਸਾਲੀ ਅਕਾਲੀ ਦਲ ਵੇ, ਉਹਨਾਂ ਨੇ ਇੱਕ ਲਫ਼ਜ਼ ਵੀ ਐਸਾ ਨਹੀਂ ਬੋਲਿਆ। ਅੱਜ ਪਹਿਲੇ ਦਿਨ ਜਿਹੜੀ ਉਹਨਾਂ ਨੇ ਕੱਲ੍ਹ ਸਪੀਚ ਕੀਤੀ ਹੈ, ਇੱਕ ਲਫ਼ਜ਼ ਹੀ ਨਹੀਂ ਬੋਲਿਆ, ਜਿਸ ਤੋਂ ਪਤਾ ਲੱਗਿਆ ਕਿ ਉਹ ਕੋਈ ਆਪਣੇ ਮਾਝੇ ਤੋਂ ਅੱਗੇ ਸੋਚਦੇ ਵੀ ਹੈ ਨਹੀਂ ਕਿ ਉਹ ਉੱਥੇ ਹੀ ਬਸ ਬੰਦੇ ਵੀ ਉਹਨਾਂ ਦੇ ਮਾਝੇ ਤੋਂ ਹੀ ਆਏ ਨੇ, ਉਸ ਤੋਂ ਬਾਅਦ ਮਾਲਵਾ ਆਇਆ ਹੀ ਨਹੀਂ ਉਹਨਾਂ ਕੋਲ।
ਉਹਨਾਂ ਨੇ ਬੜੀ ਸਿਆਣਪ ਕੀਤੀ, ਸੰਗਰਾਂਦ ਵਾਲੇ ਦਿਨ ਕਰ ਲਿਆ ਕਿ ਰਸ਼ ਹੋਏਗਾ ਤੇ ਉਹਨੂੰ ਯੂਜ਼ ਕਰ ਲਿਆ ਆਪਣਾ ਇਕੱਠ ਦਿਖਾਉਣ ਲਈ।
ਉਹ ਬਸ ਉਹ ਚਲਾਕੀ ਹੈ ਨਾ, ਪੋਲੀਟੀਸ਼ਨ ਦੀ ਚਲਾਕੀ ਹੈ। ਉਹ ਚਲਾਕੀਆਂ ਨਾਲ ਗੱਲ ਨਹੀਂ ਬਣਨੀ, ਇਹ ਤੇ ਇਹ ਤੇ ਸਾਫ਼ ਦਿਲ ਹੋਣਾ ਪਏਗਾ, ਖੁੱਲ੍ਹ ਕੇ ਗੱਲ ਕਰਨੀ ਪਏਗੀ। ਵੋਟਾਂ ਮਿਲਣ ਨਾ ਮਿਲਣ, ਜਿਵੇਂ ਉਹਨੇ ਪਹਿਲੇ ਵਾਰੀ ਕਿਹਾ ਸੀ, ਮੈਨੂੰ ਚੰਗਾ ਲੱਗਾ ਸੀ ਬ੍ਰਹਮਪੁਰਾ ਨੇ, ਕਿ ਵੋਟਾਂ ਦੀ ਗੱਲ ਨਹੀਂ ਹੈ, ਗੱਲ ਤੇ ਸੇਵਾ ਦੀ ਹੈ ਕੌਮ ਦੀ। ਹੁਣ ਫਿਰ ਜਦੋਂ ਗੱਲ ਐਲਾਨ ਕਰਨ ਲੱਗਦੇ ਨੇ ਤੇ ਫਿਰ ਉਸ ਲਈ ਉਹ ਵੋਟਾਂ ਗਿਣਨ ਲੱਗ ਪੈਂਦੇ ਨੇ, ਇਹ ਗੱਲ ਕਹੀ ਤੇ ਉਹ ਫਲਾਣੇ ਇੰਨੇ ਵੋਟਾਂ ਘੱਟ ਜਾਣਗੀਆਂ, ਇਹ ਗੱਲ ਕਹੀ ਤੇ ਫਲਾਣੇ ਇੰਨੇ ਦੂਰ ਹੋ ਜਾਣਗੇ। ਤਾਂ ਵੋਟਾਂ ਵਾਲੀ ਗੱਲ ਛੱਡ ਕੇ ਜਿਹੜੀ ਗੱਲ ਹੈ ਕਿ ਮੈਂ ਸਾਰੀ ਕੌਮ ਦੇ ਦੁੱਖ ਦਰਦ ਜਿਹੜੇ ਨੇ ਇਸ ਨਵੀਂ ਪਾਰਟੀ ਨੇ, ਇਸ ਨਵੀਂ ਸੰਸਥਾ ਨੇ ਨਾ ਆਪਣੇ ਉੱਤੇ ਲੈਣੇ ਨੇ। ਜਿਹੜਾ ਇਸ ਤਰ੍ਹਾਂ ਸੋਚੇਗਾ ਉਹੀ ਕੋਈ ਕਰ ਸਕੇ, ਉਹ ਅਸਲੇ ਨਜ਼ਰ ਕੋਈ ਨਹੀਂ ਆ ਰਿਹਾ।
ਜਿਨ੍ਹਾਂ ਪੰਜ ਪੀੜਤਾਂ ਨੂੰ ਜੋ ਆਪਣੇ ਦਿਲ ਦਾ ਸਕੂਨ ਮਿਲਿਆ ਹੈ, ਸੱਜਣ ਕੁਮਾਰ ਦਾ ਨਾਮ ਆਇਆ, ਉਹਦੇ ਲਈ ਚਲੋ ਅਸੀਂ ਸ਼ੁਕਰਾਨਾ ਕਰਦੇ ਹਾਂ ਕਿ ਉਹਨਾਂ ਹੋ ਗਿਆ। ਔਰ ਜੇ ਕੱਲ੍ਹ ਕੋਈ ਹਿਸਟੋਰੀਅਨ ਆਏਗਾ ਤਾਂ ਐਟਲੀਸਟ ਉਹ ਜੈਨੋਸਾਈਡ ਤਾਂ ਨਕਸਲ ਨਸਲਕੁਸ਼ੀ ਸੀ, ਉਹ ਸ਼ਬਦ ਤੇ ਹੁਣ ਆ ਗਿਆ, ਹੁਣ ਇਹਨੂੰ ਦੰਗੇ ਤੇ ਨਹੀਂ ਕਹਿ ਸਕਦੇ। ਪਰ ਇਹ ਵੀ ਕੱਲ੍ਹ ਦੇਖਣਾ ਪਏਗਾ ਅਖਬਾਰਾਂ ਇੰਨੀ ਹਿੰਮਤ ਕਰਦੀਆਂ ਕਿ ਨਹੀਂ ਕਰਦੀਆਂ, ਭਾਵੇਂ ਉਸ ਨਹੀਂ, ਅਦਾਲਤ ਨੇ ਕੀਤੀ, ਅਦਾਲਤ ਨੇ ਕਿਹਾ ਕਿ ਕਾਨੂੰਨ ਵਿੱਚ ਇਹ ਹੈ ਨਹੀਂ, ਇਹਦੀ ਕੋਈ ਉਹ ਕੀ ਕਹਿੰਦੇ ਬਾਤ ਹੈ ਨਹੀਂ ਹੈ, ਬਟ ਬਣਾਉਣਾ ਚਾਹੀਦਾ ਭਾਰਤੀ ਕਾਨੂੰਨ ਵਿੱਚ because this is act against humanity ਤੇ ਇਹ ਜੈਨੋਸਾਈਡ ਹੈ।
ਪਤਾ ਨਹੀਂ ਅਦਾਲਤ ਨੇ ਵੀ ਕੀਤੀ ਕਿ ਨਹੀਂ ਮੰਨਦੇ।
ਸੋ let's see ਹੁਣ ਕੀ ਆਉਣ ਵਾਲੇ ਸਮੇਂ ਵਿੱਚ ਕੀ ਹੁੰਦਾ ਹੈ, ਬਟ ਇੱਕ ਕਦਮ ਤਾਂ ਅੱਗੇ ਚੱਲੇ ਹਾਂ ਚੌਂਤੀ ਸਾਲਾਂ ਬਾਅਦ ਸਹੀ ਕਿ।
ਹਾਂ, ਇੱਕ ਕਦਮ ਇਹ ਚੱਲੇ ਆ ਕਿ ਅਦਾਲਤ ਜਿਹੜੀ ਹੈ ਉਸ 'ਤੇ ਸਾਡਾ ਭਰੋਸਾ ਫਿਰ ਤੋਂ ਬਣਨਾ ਸ਼ੁਰੂ ਹੋ ਗਿਆ ਕਿ ਉੱਥੋਂ ਕਦੀ ਨਾ ਕਦੀ ਇਨਸਾਫ ਮਿਲ ਸਕਦਾ। ਦੂਜਾ ਹੈ ਕਿ ਜਿੱਤ ਜਿੱਤ ਹੋਈ ਹੈ ਉਹਨਾਂ ਪੀੜਤਾਂ ਦੀ ਜਿਨ੍ਹਾਂ ਨੇ ਇਕੱਲਿਆਂ ਰਹਿ ਕੇ ਵੀ, ਦੁਖੀ ਹੋ ਕੇ ਵੀ, ਸਾਰੇ ਦਰਦ ਸੰਭਾਲ ਕੇ ਵੀ ਬੜੇ ਮਨ 'ਤੇ ਉਹਨਾਂ ਨੇ ਇਸ ਲੜਾਈ ਨੂੰ ਜਾਰੀ ਰੱਖਿਆ ਔਰ ਇੱਕ ਚੰਗੀ ਜਿੱਤ ਸਾਨੂੰ ਦਿਖਾ, ਚੰਗੀ ਜਿੱਤ ਦੀ ਝਲਕ ਦਿਖਾ ਦਿੱਤੀ ਹੈ। ਬਸ।